ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ ਬਾਈ ਤੋਂ ਲੈ ਕੇ ਛੱਬੀ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਤੇਜ਼ ਗੜੇਮਾਰੀ, ਤੇਜ਼ ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ। ਆਉਂਦੇ ਦਿਨਾਂ ਵਿੱਚ ਪੰਜਾਬ ਦੇ ਕਈ ਭਾਗਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ। ਆਉਂਦੇ ਦਿਨਾਂ 'ਚ ਤਕੜੀ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਿਸਾਨ ਵੀਰਾਂ ਨਾਲ, ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹਾਂ, ਤੁਸੀਂ ਲੇਟੈਸਟ ਰਿਪੋਰਟ ਦੇਖ ਸਕਦੇ ਹੋ, ਇਹ ਆਪਣੇ ਬਾਈ ਜੂਨ ਦੇ ਪੰਜਾਬ ਦੇ ਸਾਢੇ ਨੌ ਵਜੇ ਦੀਆਂ ਰਾਤ ਦੀਆਂ। ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਉਣ 'ਚ ਲੇਟ ਹੋ, ਤੁਹਾਨੂੰ ਪਤਾ ਕਿਉਂਕਿ ਮੌਸਮ ਤੁਹਾਨੂੰ ਪਤਾ ਹੈ ਸੀਜ਼ਨ ਚੱਲ ਰਿਹਾ ਹੈ ਝੋਨੇ ਦਾ, ਇਸ ਕਰਕੇ ਝੋਨੇ 'ਚ ਥੋੜ੍ਹੇ ਜਿਹੇ ਬੀਜ ਚੱਲ ਰਹੇ ਸੀ, ਜਿਸ ਕਰਕੇ ਆਪਾਂ ਤੁਹਾਨੂੰ ਰਿਪੋਰਟ ਟਾਈਮ ਟੂ ਟਾਈਮ ਨਹੀਂ ਦੇ ਪਾ ਰਹੇ, ਇਸ ਲਈ ਤੁਹਾਡਾ ਮਾਫੀ ਮੰਗਦੇ ਹਾਂ। ਜੇ ਦੁਪਹਿਰੇ ਉਦੋਂ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦੱਸਤਾ ਸੀ ਕਿੰਨੇ ਭਾਗਾਂ 'ਚ ਮੀਂਹ ਦੇ ਆਸਾਰ ਹਨ। ਤਾਂ ਹੁਣ ਆਪਣੇ ਮਾਲਵੇ ਬੈਲਟ ਵਿੱਚ ਬੱਦਲਵਾਈ ਬਣੀ ਹੋਈ ਹੈ, ਪਰ ਹੁਣ ਬੱਦਲਵਾਈ ਕੋਈ ਵੀ ਮੀਂਹ ਦੇ ਆਸਾਰ ਨਹੀਂ ਹਨ। ਜ਼ਿਆਦਾਤਰ ਭਾਗਾਂ 'ਚ ਇਕੱਲੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬੱਦਲਵਾਈ ਦਾ ਹੁਣ ਮੀਂਹ ਦੇ ਕੋਈ ਆਸਾਰ ਨਹੀਂ, ਇਸ ਬੱਦਲਵਾਈ ਨਾਲ ਖਾਲੀ ਬੱਦਲਵਾਈ ਹੈ ਤੇ ਇਹ ਵੀ ਸਾਫ਼ ਹੋ ਜੂਗੀ। ਤੇ ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ, ਤੁਸੀਂ ਦੇਖ ਸਕਦੇ ਹੋ ਇਹ ਆਪਣੇ ਬਾਈ ਤਰੀਕ ਅੱਜ ਦਾ ਡਾਟਾ ਸੀਗਾ। ਅੱਜ ਆਪਣੇ ਦੁਆਬੇ ਦੇ ਭਾਗਾਂ 'ਚ ਜ਼ਿਆਦਾ ਮੀਂਹ ਆਸਾਰ ਸੀ, ਦੁਆਬੇ ਦੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲਿਆ, ਪਰ ਆਪਣੇ ਜਿਹੜੇ ਇੰਨੇ ਕੁ ਮਾਲਵੇ ਬੈਲਟ ਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਤਕੜਾ ਮੀਂਹ ਦੇਖਣ ਨੂੰ ਮਿਲ ਗਿਆ। ਲੁਧਿਆਣੇ, ਬਰਨਾਲੇ, ਮਾਨਸਾ, ਸੰਗਰੂਰ, ਪਟਿਆਲਾ ਦੇ ਇਹਨਾਂ 'ਚ ਵੀ ਤਕੜੀ ਝੱਟ ਦੇਖਣ ਨੂੰ ਮਿਲ ਗਈ ਮੀਂਹ ਦੀ। ਆਪਣੇ ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਇਹਨਾਂ 'ਚ ਤਕੜੀ ਝੱਟ ਦੇਖਣ ਨੂੰ ਮਿਲ ਗਈ ਮੀਂਹ ਦੀ। ਬਾਕੀ ਗੱਲ ਕਰੀਏ ਤੇਈ ਜੂਨ ਦੀ, ਤੇਈ ਜੂਨ ਨੂੰ ਵੀ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਆਪਣੇ ਜਿਹੜੇ ਭਾਗ ਹੋ ਗਏ ਗੁਰਦਾਸਪੁਰ ਦੇ, ਪਠਾਨਕੋਟ ਦੇ, ਹੁਸ਼ਿਆਰਪੁਰ ਦੇ ਹੋ ਗਏ, ਆਪਣਾ ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਰੂਪਨਗਰ ਹੋ ਗਿਆ, ਐਸਸੀਐਸ ਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਇਹਨਾਂ ਵਿੱਚ ਤਕੜੇ ਮੀਂਹ ਦੇ ਆਸਾਰ ਹਨ ਕੱਲ੍ਹ ਨੂੰ ਤੇਈ ਜੂਨ ਨੂੰ ਵੀ। ਤੇ ਬਾਕੀ ਭਾਗਾਂ ਵਿੱਚ ਵੀ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ, ਮਤਲਬ ਇਹਨਾਂ ਵਿੱਚ ਥੋੜ੍ਹਾ ਜ਼ਿਆਦਾ ਮੀਂਹ ਆਸਾਰ ਹਨ। ਬਾਕੀ ਪੰਜਾਬ ਦੇ ਭਾਗਾਂ ਵਿੱਚ ਵੀ ਆਪਾਂ ਨੂੰ ਕੱਲ੍ਹ ਨੂੰ ਵੀ ਆਪਣਾ ਮਤਲਬ ਤੇਈ ਜੂਨ ਨੂੰ ਵੀ ਪੰਜਾਬ ਦੇ ਸੱਠ ਤੋਂ ਲੈ ਕੇ ਸੱਤਰ ਪਰਸੈਂਟ ਇਲਾਕੇ ਵਿੱਚ ਦਰਮਿਆਨਾ ਤੋਂ ਥੋੜ੍ਹਾ ਬਹੁਤਾ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਚੌਵੀ ਤਰੀਕ ਨੂੰ ਥੋੜ੍ਹਾ ਜਿਹਾ ਆਸਾਰ ਘੱਟ ਗਿਆ ਹਨ ਮੀਂਹ ਦੇ, ਚੌਵੀ ਜੂਨ ਨੂੰ ਥੋੜ੍ਹਾ ਜਿਹਾ ਆਸਾਰ ਘੱਟ ਹਨ। ਚੌਵੀ ਜੂਨ ਨੂੰ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਹੋ ਗਿਆ, ਐਸਸੀਐਸ ਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ, ਇਹਨਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਤੇ ਬਾਕੀ ਪੰਜਾਬ ਵਿੱਚ ਆਪਾਂ ਨੂੰ ਹਲਕਾ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਪੱਚੀ ਜੂਨ, ਪੱਚੀ ਜੂਨ ਦੱਸੋ, ਪੱਚੀ ਜੂਨ ਪੰਜਾਬ ਦੇ ਆਪਾਂ ਨੂੰ ਕਈ ਭਾਗਾਂ ਵਿੱਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ। ਮਤਲਬ ਤਕਰੀਬਨ ਮੰਨ ਲਈਏ ਪੰਜਾਹ ਪਰਸੈਂਟ ਇਲਾਕਿਆਂ ਵਿੱਚ ਦੁਆਬਾ ਬੈਲਟ ਹੋ ਗਿਆ, ਮੱਧ ਭਾਗ ਹੋ ਗਿਆ ਆਪਣੇ ਪੰਜਾਬ ਦੇ, ਤੇ ਮਾਲਵੇ ਦੇ ਆਪਣੇ ਹਰਿਆਣੇ ਦੇ ਨਾਲ ਲੱਗਦੇ ਭਾਗ ਹੋਏ, ਚੰਡੀਗੜ੍ਹ ਮੋਹਾਲੀ ਸਾਈਡ ਦੇ, ਇਹਨਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ ਪੱਚੀ ਜੂਨ ਨੂੰ। ਪੰਜਾਬ ਦੇ ਅੱਧੇ ਭਾਗਾਂ 'ਚ ਤਕੜਾ ਮੀਂਹ ਦਾ ਦੇਖਣ ਨੂੰ ਮਿਲੂਗਾ। ਤੇ ਬਾਕੀ ਆਪਣੇ ਇੱਧਰ ਬੈਲਟ ਹੋ ਗਈ, ਬਾਕੀ ਬਚਦੀ ਮਾਝੇ ਦੇ ਭਾਗ ਹੋ ਗਏ, ਮਾਲਵੇ ਦੇ ਬਾਕੀ ਭਾਗ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ, ਇਹਨਾਂ ਵਿੱਚ ਆਪਣੇ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਤੇ ਬਾਕੀ ਜਦੋਂ ਦੱਸਣਾ ਜਿਹੜੇ ਇਲਾਕੇ, ਇਹਨਾਂ ਵਿੱਚ ਆਪਾਂ ਨੂੰ ਤਕੜਾ ਮੀਂਹ ਦੇਖਣ ਨੂੰ ਮਿਲੂਗਾ, ਭਾਰੀ ਤੋਂ ਭਾਰੀ ਮੀਂਹ। ਬਾਕੀ ਹੈਗਾ ਛੱਬੀ ਜੂਨ ਨੂੰ, ਛੱਬੀ ਜੂਨ ਨੂੰ ਦੇਖ ਸਕਦੇ ਹੋ ਪੰਜਾਬ ਦੇ ਤਕਰੀਬਨ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਇਲਾਕਿਆਂ ਵਿੱਚ ਆਪਾਂ ਨੂੰ ਤਕੜੇ ਤੋਂ ਤਕੜਾ ਮੀਂਹ ਦੇਖਣ ਨੂੰ ਮਿਲੂਗਾ ਛੱਬੀ ਜੂਨ ਨੂੰ। ਛੱਬੀ ਜੂਨ ਨੂੰ ਆਪਾਂ ਬਾਕੀ ਤੁਹਾਨੂੰ ਪਤਾ ਹੈ ਆਉਂਦੇ ਦਿਨਾਂ 'ਚ ਹਾਲੇ ਕਾਫੀ ਦਿਨ ਪਏ ਹਨ, ਗਰਮੀ ਤੁਹਾਨੂੰ ਪਤਾ ਹੈ ਮੌਸਮ ਇੱਕਦਮ ਹੀ ਚੇਂਜ ਹੋ ਜਾਂਦਾ ਹੈ। ਰਿਪੋਰਟਾਂ ਬਿਲਕੁਲ ਹੰਡਰਡ ਪਰਸੈਂਟ ਸੱਚੀਆਂ ਤਾਂ ਨਹੀਂ ਹਨ, ਪਰ ਫਿਰ ਵੀ ਨੱਬੇ ਪਰਸੈਂਟ ਆਸਾਰ ਹਨ ਕਿ ਮੀਂਹ ਇੱਦਾਂ ਹੀ ਦੇਖਣ ਨੂੰ ਮਿਲੂਗਾ। ਮਤਲਬ ਆ ਕੁੱਲ ਮਿਲਾ ਕੇ ਗੱਲ ਕਰੀਏ।
ਅੱਜ ਆਪਣੇ ਬਾਈ ਜੂਨ ਰਾਤ ਨਿਕਲ ਚੁੱਕੀ ਹੈ, ਸਵੇਰ ਨੂੰ ਆਪਣੇ ਕੱਲ੍ਹ ਨੂੰ ਤੇਈ ਜੂਨ ਫੇਰ ਮੀਂਹ ਦੇਖਣ ਨੂੰ ਮਿਲੂਗਾ। ਚੌਵੀ ਜੂਨ ਨੂੰ ਥੋੜ੍ਹੇ ਜਿਹੇ ਮੀਂਹ ਵਿੱਚ ਠੱਲ ਪਊਗੀ। ਪੱਚੀ ਜੂਨ ਤੋਂ ਫੇਰ ਤਕੜੇ ਮੀਂਹ ਦੀ ਝਾਟਾ ਦੇਖਣ ਨੂੰ ਮਿਲੂਗੀ। ਪੱਚੀ ਜੂਨ ਨੂੰ ਤਕਰੀਬਨ ਆਪਣੇ ਮੌਨਸੂਨ ਵੀ ਐਂਟਰ ਕਰ ਜੂਗਾ ਆਪਣੇ ਦੁਆਬੇ ਸਾਈਡ ਤੋਂ। ਆਪਾਂ ਮੌਨਸੂਨ ਦੀ ਵੀ ਗੱਲ ਕਰ ਲਈਏ, ਮੌਨਸੂਨ ਕਿੱਥੇ ਪਹੁੰਚ ਚੁੱਕਾ ਹੈ ਤੁਸੀਂ ਹੁਣ ਦੇਖ ਸਕਦੇ ਹੋ। ਇਹ ਅੱਜ ਦੀ ਲੇਟੈਸਟ ਰਿਪੋਰਟ ਹੈ ਬਾਈ ਜੂਨ ਦੀ। ਦੇਖੋ ਤੁਸੀਂ, ਮੌਨਸੂਨ ਲਗਭਗ ਆਪਣੇ ਪੰਜਾਬ ਵਿੱਚ ਟੱਚ ਕਰ ਹੀ ਚੁੱਕਾ। ਦੇਖੋ, ਪਠਾਨਕੋਟ ਦੇ ਭਾਗ ਨੇ ਮਾੜੇ ਜਿਹੇ ਕਵਰ ਕਰ ਹੀ ਲਏ ਹਨ, ਟੱਚ ਕਰ ਚੁੱਕਾ। ਉਹਦਾ ਇੱਥੇ ਆਪਣੇ ਟੱਚ ਕਰਦਾ ਹੈ ਆਪਣੇ ਤੀਹ ਜੂਨ ਨੂੰ, ਪਰ ਫਿਰ ਵੀ ਆਪਣੇ ਬਾਈ ਜੂਨ ਨੂੰ ਇੱਥੇ ਟੱਚ ਕਰ ਚੁੱਕਾ ਹੈ। ਮਤਲਬ ਇਸ ਸਪੀਡ ਦੇ ਨਾਲ ਪੱਚੀ ਜੂਨ ਨੂੰ ਆਪਣੇ ਦੁਆਬੇ ਸਾਈਡ ਦੇ ਭਾਗ, ਆਪਣੇ ਚੰਡੀਗੜ੍ਹ ਮੋਹਾਲੀ ਸਾਈਡ ਦੇ ਭਾਗ, ਇਹ ਭਾਗ ਆਪਣੇ ਲਗਭਗ ਕਵਰ ਕਰ ਲੂਗਾ ਮੌਨਸੂਨ। ਤੇ ਇਹਨਾਂ ਵਿੱਚ ਹੀ ਤਾਂ ਹੀ ਇਹ ਬੈਲਟ 'ਚ ਜ਼ਿਆਦਾ ਮੀਂਹ ਆਸਾਰ ਹਨ। ਆਪਣੇ ਦੁਆਬਾ ਬੈਲਟ ਹੋ ਗਿਆ, ਚੰਡੀਗੜ੍ਹ ਮੋਹਾਲੀ ਸਾਈਡ ਦੇ ਭਾਗ ਹੋ ਗਏ, ਇਹ ਤਗੜਾ ਮੀਂਹ ਦੇਖਣ ਨੂੰ ਮਿਲੂਗਾ ਆਪ ਨੂੰ। ਮਤਲਬ ਆਉਂਦੇ ਪੱਚੀ ਜੂਨ ਤੋਂ ਬਾਅਦ ਕਾਫੀ ਤਗੜਾ ਝੱਟ ਮੀਂਹ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਆਪਾਂ ਹੁਣ ਗਰਮੀ ਵਿੱਚ ਕੁਝ ਖਾਸ ਵਾਧਾ ਨਹੀਂ ਦੇਖਣ ਨੂੰ ਮਿਲੂਗਾ, ਮੌਸਮ ਠੰਡਾ ਹੀ ਬਣਿਆ ਰਹੂਗਾ, ਜੋ ਕਿ ਵਧੀਆ ਗੱਲ ਹੈ, ਕਿਸਾਨ ਲਈ ਵਧੀਆ ਗੱਲ ਹੈ, ਪਰ ਮੱਕੀ ਵਾਲੇ ਥੋੜ੍ਹੀ ਜਿਹੀ ਬੁਰੀ ਗੱਲ ਹੈ। ਪਰ ਜਿਹੜੇ ਝੋਨਾ ਲਾ ਰਹੇ ਨੇ ਉਹਨਾਂ ਲਈ ਵਧੀਆ ਗੱਲ ਹੈ, ਕਿਉਂਕਿ ਤੁਹਾਨੂੰ ਪਤਾ ਹੈ ਪਾਣੀ ਬਹੁਤ ਡੂੰਘੇ ਹੈਗੇ ਨੇ, ਪਾਣੀ ਪੂਰਾ ਨਹੀਂ ਹੁੰਦਾ ਝੋਨੇ ਲਈ। ਮੀਂਹ ਤਕੜੇ ਪੈਣਗੇ, ਝੋਨਾ ਵਧੀਆ ਤਰੀਕੇ ਨਾਲ ਪਲ ਜਾਊਗਾ। ਬਾਕੀ ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਵੀ ਨਵੀਂ ਰਿਪੋਰਟ ਆਉਂਦੀ ਹੈ, ਇੱਕ ਤੋਂ ਵੀ ਬਦਲ ਹੋਈ ਕਿਸੇ ਵੀ ਭਾਗ ਵਿੱਚ ਕ੍ਰੀਏਟ ਹੁੰਦੀ ਹੈ, ਕਿਸੇ ਭਾਗ ਵਿੱਚ ਮੀਂਹ ਦੇ ਅਸਰ ਪਾਉਂਦੇ ਹਨ, ਤੁਹਾਨੂੰ ਵੀਡੀਓ ਬਣਾ ਸਕਦਾ ਭਰਾ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ। ਧੰਨਵਾਦ।